ਸੁਣਵਾਈ ਜੋ ਇਹਨੇ ਮੇਰੇ ਨਾਲ ਘਟੀਆ ਹਰਕਤਾਂ ਕੀਤੀਆਂ, ਅਸ਼ਲੀਲ ਹਰਕਤਾਂ ਕੀਤੀਆਂ, ਨਾ ਉਹਨਾਂ ਦੀ ਸੁਣਵਾਈ ਹੋਣ ਦੇਣ ਡਿਆ ਈ। ਇਹ ਮੇਰੀ ਬੇਟੀ ਮੰਦਬੁੱਧੀ, ਇਹਦੇ ਕੋਲ ਵੀ ਦਰਖਾਸਤਾਂ ਆਪ ਲਿਖ ਲਿਖ ਕੇ ਇਹਦੇ ਸਾਈਨ ਕਰਾ ਕਰਾ ਕੇ ਕੱਢੀਆਂ ਸਾਰੇ ਕਮੇਟੀ ਮੈਂਬਰਾਂ ਨੇ। ਜਿਹਨੇ ਲਿਖੀ ਦਰਖਾਸਤ, ਉਹਨੇ ਵੀ ਦੱਸਤਾ ਵੀ ਮੈਂ ਲਿਖੀ ਆ, ਪਰ ਪੱਡੇ ਨੇ ਲਿਖਵਾਈ ਆ ਤੇ ਇਹਦੇ ਕਮੇਟੀ ਮੈਂਬਰਾਂ ਨੇ ਲਿਖਵਾਈ ਆ। ਇਹ ਉਹਦੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਣ ਦੇਣ ਡਿਆ। ਇਹਨੇ ਬਹੁਤ ਅਸ਼ਲੀਲ ਗੱਲਾਂ ਦਰਖਾਸਤ ਵਿੱਚ ਵੀ ਲਿਖੀਆਂ। ਇਹ ਸਾਡੀ ਕਿਤੇ ਚੱਲਣ ਹੀ ਨਹੀਂ ਦੇਣ ਡਿਆ ਵੀ ਸਾਲ ਡੇਢ ਸਾਲ ਹੋ ਗਏ। ਇਹ ਵਾਹਿਗੁਰੂ, ਜਦੋਂ ਮੈਂ ਗੁਰਦੁਆਰੇ ਜਾਂਦੀ ਹਾਂ, ਇਹ ਮੈਨੂੰ ਹਮੇਸ਼ਾ ਮਾੜੀਆਂ ਨਜ਼ਰਾਂ ਨਾਲ ਤਾੜਦਾ ਰਹਿੰਦਾ ਹੁੰਦਾ ਸੀ ਕਿ ਸੁਖਵਿੰਦਰ ਇੱਥੇ ਦਫ਼ਤਰ ਆਏ ਨੇ, ਨਿਆਣੀ ਦੇ ਹੱਥ ਸੁਨਾਹ ਮੈਨੂੰ ਭੇਜਦੇ ਹੀ ਰਹਿਣਾ, ਇੱਧਰ ਦਫ਼ਤਰ ਆ, ਦਫ਼ਤਰ। ਕਿਸੇ ਵੇਲੇ ਮੈਂ ਦਫ਼ਤਰ ਆ ਜਾਣਾ। ਜਿੱਦਣ ਮੈਂ ਦਫ਼ਤਰ ਗਈ ਹਾਂ, ਉਦਣ ਵੀ ਇਹਨੇ ਮੇਰੇ ਨਾਲ ਅਸ਼ਲੀਲ ਹਰਕਤ ਕੀਤੀ ਆਪਣੇ ਵੱਲ ਨੂੰ, ਇਹਨੇ ਮੈਨੂੰ ਖਿੱਚਿਆ, ਗੰਦੀਆਂ ਵੀਡੀਓ ਵੇਖਣ ਡਿਆ ਸੀ। ਉਦਣ ਵੀ ਮੈਂ ਦਫ਼ਤਰ ਮੁੜ ਕੇ ਆ ਗਈ। ਫਿਰ ਮੈਂ 4-5 ਮਹੀਨੇ ਗੁਰਦੁਆਰੇ ਨਹੀਂ ਗਈ, ਇਹ ਤੋਂ ਡਰਦੀ ਨਹੀਂ ਗਈ। ਫਿਰ ਮੈਂ ਉਦੋਂ ਦਾ ਹੀ ਆਪਣੀ ਇਹਦੇ ਤੇ ਕਾਰਵਾਈ ਕੀਤੀ, ਜਦੋਂ ਇਹਨੇ ਮੇਰੀ ਥਾਣਿਆਂ 'ਚ ਨਹੀਂ ਗੱਲ ਚੱਲਣ ਦਿੱਤੀ, ਨਾ ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ, ਨਾ ਉੱਥੇ ਹੀ ਇਹਨੇ ਕੋਈ ਮੇਰੀ ਚੱਲਣ ਦਿੱਤੀ ਹੈ। ਆ ਜਿਹੜੇ ਅਕਾਲ ਤਖਤ ਤੋਂ ਆਏ ਸੀ, ਇਹਨਾਂ ਦਾ ਵੀ ਮੈਨੂੰ 3 ਮਹੀਨਿਆਂ ਬਾਅਦ ਪਤਾ ਲੱਗਾ ਵੀ ਇਹਨਾਂ ਨੇ ਮੇਰੇ ਤੇ ਖਿਲਾਫ ਲਿਖ ਕੇ ਤੇ ਸਾਈਨ ਕਰਕੇ ਦੇ ਗਏ। ਤੇ ਜਦੋਂ ਮੈਂ ਲਖਮੀਰ ਸਿੰਘ ਨੂੰ ਫੋਨ ਕਰਕੇ ਕਿਹਾ, ਜਥੇਦਾਰ ਨੂੰ, ਮੈਂ ਕਿਹਾ, "ਵਾਹਿਗੁਰੂ ਜੀ, ਤੁਸੀਂ ਤੇ ਆਹ ਗਲਤ ਕਾਰਵਾਈ ਲਿਖ ਕੇ ਦੇ ਗਏ।" ਮੈਨੂੰ ਥਾਣਿਓਂ ਸਬੂਤ ਮਿਲੇ ਸਾਰੇ, ਸਿਟੀ ਥਾਣੇ ਵਾਲਿਆਂ ਨੇ ਦਿੱਤੇ ਵੀ ਤੁਹਾਡੇ ਖਿਲਾਫ ਤੋਂ ਉਹਨੇ ਆਹ ਕਾਰਵਾਈ ਕਰ ਦਿੱਤੀ। ਫਿਰ ਇਹ ਆਏ, ਮੇਰੇ ਘਰ ਆਏ, ਲਖਮੀਰ ਸਿੰਘ ਆਇਆ, ਤਰਨਤਾਰਨ ਗੁਰਦੁਆਰੇ ਦਾ ਵੀ ਪ੍ਰਧਾਨ ਸੀ, ਨਸ਼ਾਵਰਜੀਤ ਸਿੰਘ, ਉਹ ਵੀ ਆਏ। ਫਿਰ ਘਰੋਂ ਮੈਨੂੰ ਆਣ ਕੇ ਲੈ ਕੇ ਗਏ, ਫਿਰ ਜਾ ਕੇ ਅਰਦਾਸ ਕੀਤੀ ਗੁਰਦੁਆਰੇ। ਫਿਰ ਮੈਂ ਉਦਣ ਤੋਂ ਗੁਰਦੁਆਰੇ ਜਾਣਾ ਸ਼ੁਰੂ ਕੀਤਾ। ਹੁਣ ਮੈਨੂੰ ਇਹ ਵੀ ਡਰ ਆ ਕਿ ਮੇਰੇ ਨਾਲ ਇਹ ਰਸਤੇ 'ਚ ਮੈਂ ਇਕੱਲੀ ਜਾਂਦੀ 1:30 ਵਜੇ ਆਪਣੇ ਮੁਹੱਲੇ 'ਚ, ਤੇ ਮੇਰੇ ਨਾਲ ਕੋਈ ਵੀ ਦੁਰਘਟਨਾ ਕਰਵਾ ਸਕਦਾ। ਇਸ ਕਰਕੇ ਮੈਂ ਤਲਵਾਰ ਹੁਣ ਨਾਲ ਲੈ ਕੇ ਜਾਂਦੀ, ਜਦੋਂ 1:30 ਵਜੇ ਜਾਂਦੀ ਤਲਵਾਰ ਲੈ ਕੇ ਜਾਂਦੀ। ਮੈਨੂੰ ਤੇ ਕੀ, ਜੇ ਮੇਰੇ ਬੱਚੇ ਬਾਹਰੋਂ ਆਏ, ਉਹਨਾਂ ਤੇ ਵੀ ਇਹ ਕੋਈ ਨਾ ਕੋਈ ਇਹੋ ਜਿਹੀ ਘਟੀਆ ਹਰਕਤ ਕਰਾ ਸਕਦਾ। ਇਹਦੇ ਤੋਂ ਸਾਨੂੰ ਹੁਣ ਖਤਰਾ ਹੀ ਖਤਰਾ ਲੱਗਦਾ। ਇਹਨੂੰ 1.5 ਸਾਲ ਹੋ ਗਿਆ ਸਾਨੂੰ ਟੌਰਚਰ ਕਰਨ ਡਿਆ। ਮੈਂ ਥਾਣਿਆਂ 'ਚ ਵੀ ਦਰਖਾਸਤਾਂ ਦੇ ਦੇ ਕੇ ਵੇਖ ਲਈਆਂ, ਅਕਾਲ ਤਖਤ ਵੀ ਦੇਤੀਆਂ, ਪਰ ਕਿਤੇ ਵੀ ਇਹ ਬੰਦਾ ਮੇਰੀ ਸੁਣਵਾਈ ਨਹੀਂ ਹੋਣ ਦੇਣ ਡਿਆ। ਇਹ ਜਸਵੰਤ ਸਿੰਘ ਪੱਡਾ। ਸੁਣਵਾਈ ਜੋ ਇਹਨੇ ਮੇਰੇ ਨਾਲ ਘਟੀਆ ਹਰਕਤਾਂ ਕੀਤੀਆਂ, ਅਸ਼ਲੀਲ ਹਰਕਤਾਂ ਕੀਤੀਆਂ, ਨਾ ਉਹਨਾਂ ਦੀ ਸੁਣਵਾਈ ਹੋਣ ਦੇਣ ਡਿਆ ਈ। ਇਹ ਮੇਰੀ ਬੇਟੀ ਮੰਦਬੁੱਧੀ, ਇਹਦੇ ਕੋਲ ਵੀ ਦਰਖਾਸਤਾਂ ਆਪ ਲਿਖ ਲਿਖ ਕੇ ਇਹਦੇ ਸਾਈਨ ਕਰਾ ਕਰਾ ਕੇ ਕੱਢੀਆਂ ਸਾਰੇ ਕਮੇਟੀ ਮੈਂਬਰਾਂ ਨੇ। ਜਿਹਨੇ ਲਿਖੀ ਦਰਖਾਸਤ, ਉਹਨੇ ਵੀ ਦੱਸਤਾ ਵੀ ਮੈਂ ਲਿਖੀ ਆ, ਪਰ ਪੱਡੇ ਨੇ ਲਿਖਵਾਈ ਆ ਤੇ ਇਹਦੇ ਕਮੇਟੀ ਮੈਂਬਰਾਂ ਨੇ ਲਿਖਵਾਈ ਆ। ਇਹ ਉਹਦੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਣ ਦੇਣ ਡਿਆ। ਇਹਨੇ ਬਹੁਤ ਅਸ਼ਲੀਲ ਗੱਲਾਂ ਦਰਖਾਸਤ ਵਿੱਚ ਵੀ ਲਿਖੀਆਂ। ਇਹ ਸਾਡੀ ਕਿਤੇ ਚੱਲਣ ਹੀ ਨਹੀਂ ਦੇਣ ਡਿਆ ਵੀ ਸਾਲ ਡੇਢ ਸਾਲ ਹੋ ਗਏ।
ਇਹ ਵਾਹਿਗੁਰੂ, ਜਦੋਂ ਮੈਂ ਗੁਰਦੁਆਰੇ ਜਾਂਦੀ ਹਾਂ, ਇਹ ਮੈਨੂੰ ਹਮੇਸ਼ਾ ਮਾੜੀਆਂ ਨਜ਼ਰਾਂ ਨਾਲ ਤਾੜਦਾ ਰਹਿੰਦਾ ਹੁੰਦਾ ਸੀ ਕਿ ਸੁਖਵਿੰਦਰ ਇੱਥੇ ਦਫ਼ਤਰ ਆਏ ਨੇ, ਨਿਆਣੀ ਦੇ ਹੱਥ ਸੁਨਾਹ, ਮੈਨੂੰ ਭੇਜਦੇ ਹੀ ਰਹਿਣਾ, ਇੱਧਰ ਦਫ਼ਤਰ ਆ, ਦਫ਼ਤਰ। ਕਿਸੇ ਵੇਲੇ ਮੈਂ ਦਫ਼ਤਰ ਆ ਜਾਣਾ। ਜਿੱਦਣ ਮੈਂ ਦਫ਼ਤਰ ਗਈ ਹਾਂ, ਉਦਣ ਵੀ ਇਹਨੇ ਮੇਰੇ ਨਾਲ ਅਸ਼ਲੀਲ ਹਰਕਤ ਕੀਤੀ ਆਪਣੇ ਵੱਲ ਨੂੰ, ਇਹਨੇ ਮੈਨੂੰ ਪਿੱਟਿਆ, ਗੰਦੀਆਂ ਵੀਡੀਓ ਵੇਖਣ ਡਿਆ ਸੀ। ਉਦਣ ਵੀ ਮੈਂ ਦਫ਼ਤਰ ਮੁੜ ਕੇ ਆ ਗਈ। ਫਿਰ ਮੈਂ 4-5 ਮਹੀਨੇ ਗੁਰਦੁਆਰੇ ਨਹੀਂ ਗਈ, ਇਹ ਤੋਂ ਡਰਦੀ ਨਹੀਂ ਗਈ। ਫਿਰ ਮੈਂ ਉਦੋਂ ਦਾ ਹੀ ਆਪਣੀ ਇਹਦੇ ਤੇ ਕਾਰਵਾਈ ਕੀਤੀ, ਜਦੋਂ ਇਹਨੇ ਮੇਰੀ ਥਾਣਿਆਂ 'ਚ ਨਹੀਂ ਗੱਲ ਚੱਲਣ ਦਿੱਤੀ, ਨਾ ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ, ਨਾ ਉੱਥੇ ਹੀ ਇਹਨੇ ਕੋਈ ਮੇਰੀ ਚੱਲਣ ਦਿੱਤੀ ਹੈ। ਹਾਰ ਕੇ ਮੈਂ ਫਿਰ ਇਹਨਾਂ ਨੂੰ ਕਿਹਾ ਵੀ ਇੰਨਾ ਚਿਰ ਹੋ ਗਿਆ, ਇਹਨੇ ਮੇਰੇ ਸਾਰੇ ਪ੍ਰਸ਼ਾਦਿਆਂ ਦੀ ਸੇਵਾ ਕਰਦੀ ਹਾਂ, ਉਹ ਵੀ ਬੰਦ ਕਰਾਈ, ਕੀਰਤਨ ਕਰਦੀ ਹਾਂ, ਉਹ ਵੀ ਬੰਦ ਕਰਾਈ, ਇਹਨੇ ਗੁਰਦੁਆਰੇ ਜਾਣਾ ਵੀ ਮੇਰਾ ਬੰਦ ਕੀਤਾ। ਇਹਨੇ ਲਿਖ ਲਿਖ ਕੇ ਦਿੱਤਾ ਵੀ ਇਹ ਗੁਰਦੁਆਰੇ ਨਾ ਆਵੇ। ਇਹਦੇ 'ਚ ਮੇਰਾ ਕੋਈ ਦੋਸ਼ ਨਹੀਂ, ਜੇ ਮੈਂ ਸੇਵਾ ਕਰਦੀ ਹਾਂ, ਕੀ ਗਲਤ ਕਰਦੀ ਹਾਂ? ਨਾ, ਨਾ, ਸੇਵਾ ਭਾਵਨਾ। ਮੈਂ 1:30 ਵਜੇ ਗੁਰਦੁਆਰੇ ਚੱਲ ਜਾਣਾ ਤੜਕੇ ਉੱਠ ਕੇ, 6 ਵਜੇ ਮੈਂ ਆਉਣਾ, 10 ਵਜੇ ਮੈਂ ਫੇਰ ਚੱਲ ਜਾਣਾ, 2 ਘੰਟੇ ਆਰਾਮ ਕਰਕੇ ਤੇ ਰਾਤ ਨੂੰ 9-10 ਵਜੇ ਆਉਣਾ, ਸਾਰਾ ਦਿਨ ਸੇਵਾ ਕਰਨੀ। ਤੇ ਬੰਦੇ ਨੇ ਕਹਿਤਾ ਇਹ ਸ਼ਰਾਬ ਪੀਂਦੀ। ਜੇ ਮੈਂ ਸਾਰਾ ਦਿਨ ਸੇਵਾ ਕਰਦੀ ਤੇ ਰਾਤ ਤੱਕ ਉੱਥੇ ਰਹਿੰਦੀ ਹਾਂ, ਤੇ ਇਹਨੇ ਮੈਨੂੰ ਸ਼ਰਾਬ ਪੀਂਦੀ ਨੂੰ ਕਿੱਥੇ ਵੇਖ ਲਿਆ? ਇਹ ਮੈਨੂੰ ਸਾਬਤ ਕਰਕੇ ਦਿਓ। ਇਹਨੇ ਬਹੁਤ ਘਟੀਆ ਇਲਜ਼ਾਮ ਮੇਰੇ ਤੇ ਲਾਏ, ਜਿਹੜੇ ਬਿਲਕੁਲ ਬੇਬੁਨਿਆਦ ਆ, ਉਹਨਾਂ ਦਾ ਕੋਈ ਰਾਈਟ ਨਹੀਂ ਹੈ। ਨਾ ਕੋਈ ਇਹਨੇ ਕਾਰਵਾਈ ਬੰਦੇ ਨੇ ਹੋਣ ਦਿੱਤੀ ਹੈ, ਥਾਣੇ ਨਹੀਂ ਗਿਆ ਦਰਖਾਸਤ ਦੇ ਸੰਬੰਧ 'ਚ, ਤੇ ਇਹਨੇ ਕੋਈ ਕਾਰਵਾਈ ਸਾਡੇ ਤੇ ਹੋਣ ਨਹੀਂ ਦਿੱਤੀ ਦਰਖਾਸਤਾਂ। ਤਾਂ ਹੀ ਤੇ ਫਿਰ ਮੈਂ ਉਦੋਂ ਦਾ ਹੀ ਇਹਦੇ ਤੇ ਕੋਰਟ ਕੇਸ ਕੀਤਾ ਹੈ ਸੱਤਵੇਂ ਮਹੀਨੇ ਦਾ। ਨਹੀਂ, ਇਹ ਗੁਰਦੁਆਰੇ ਦਾ ਪ੍ਰਧਾਨ ਹੋਣ ਕਰਕੇ ਕਿਸੇ ਦੀ ਚੱਲਣ ਹੀ ਨਹੀਂ ਦਿੰਦਾ। ਪੈਸਾ ਦੇ ਦਿੰਦਾ ਗੱਲੇ 'ਚੋਂ ਤੇ ਅਗਲੇ ਇਹਦੀ ਗੱਲ ਸੁਣ ਲੈਂਦੇ ਆ ਤੇ ਸਾਨੂੰ ਪੁੱਛਦੇ ਹੀ ਨਹੀਂ। ਆਹ ਜਿਹੜੇ ਅਕਾਲ ਤਖਤ ਤੋਂ ਆਏ ਸੀ, ਇਹਨਾਂ ਦਾ ਵੀ ਮੈਨੂੰ 3 ਮਹੀਨਿਆਂ ਬਾਅਦ ਪਤਾ ਲੱਗਾ ਵੀ ਇਹਨਾਂ ਨੇ ਮੇਰੇ ਤੇ ਖਿਲਾਫ ਲਿਖ ਕੇ ਤੇ ਸਾਈਨ ਕਰਕੇ ਦੇ ਗਏ। ਤੇ ਜਦੋਂ ਮੈਂ ਲਖਮੀਰ ਸਿੰਘ ਨੂੰ ਫੋਨ ਕਰਕੇ ਕਿਹਾ, ਜਥੇਦਾਰ ਨੂੰ, ਮੈਂ ਕਿਹਾ, "ਵਾਹਿਗੁਰੂ ਜੀ, ਤੁਸੀਂ ਤੇ ਆਹ ਗਲਤ ਕਾਰਵਾਈ ਲਿਖ ਕੇ ਦੇ ਗਏ।" ਮੈਨੂੰ ਥਾਣਿਓਂ ਸਬੂਤ ਮਿਲੇ ਸਾਰੇ, ਸਿਟੀ ਥਾਣੇ ਵਾਲਿਆਂ ਨੇ ਦਿੱਤੇ ਵੀ ਤੁਹਾਡੇ ਖਿਲਾਫ ਤੋਂ ਉਹਨੇ ਆਹ ਕਾਰਵਾਈ ਕਰ ਦਿੱਤੀ। ਫਿਰ ਇਹ ਆਏ, ਮੇਰੇ ਘਰ ਆਏ, ਲਖਮੀਰ ਸਿੰਘ ਆਇਆ, ਤਰਨਤਾਰਨ ਗੁਰਦੁਆਰੇ ਦਾ ਵੀ ਪ੍ਰਧਾਨ ਸੀ ਨਿਸ਼ਾਵਰਜੀਤ ਸਿੰਘ, ਉਹ ਵੀ ਆਏ। ਫਿਰ ਘਰੋਂ ਮੈਨੂੰ ਆਣ ਕੇ ਲੈ ਕੇ ਗਏ, ਫਿਰ ਜਾ ਕੇ ਅਰਦਾਸ ਕੀਤੀ ਗੁਰਦੁਆਰੇ। ਫਿਰ ਮੈਂ ਉਦਣ ਤੋਂ ਗੁਰਦੁਆਰੇ ਜਾਣਾ ਸ਼ੁਰੂ ਕੀਤਾ। ਜੇ ਮੈਂ ਐਤਵਾਰ ਕੀਰਤਨ ਕਰਦੀ ਹਾਂ ਤਾਂ ਮੈਨੂੰ ਪਰੇਸ਼ਾਨ ਕਰਦਾ, ਜੇ ਮੈਂ ਵੀਰਵਾਰ ਕਰਦੀ ਤਾਂ ਪਰੇਸ਼ਾਨ ਕਰਦਾ। ਆਪਣੇ ਜਥੇ 'ਚ ਮੈਂ ਸਾਲ ਹੋ ਗਿਆ ਕੀਰਤਨ ਕੀਤਾ ਹੀ ਨਹੀਂ ਹੈ। ਇਹਨੇ ਸਾਨੂੰ ਗੁਰੂ ਨਾਲੋਂ ਵੀ ਤੋੜਿਆ, ਇੰਨਾ ਘਟੀਆ ਬੰਦਾ ਨਾ, ਇਹਨੇ ਸਾਨੂੰ ਗੁਰੂ ਨਾਲੋਂ ਵੀ ਤੋੜਿਆ। ਹੁਣ ਅਸੀਂ ਗੁਰਦੁਆਰੇ ਸਾਹਿਬ ਫੇਰ ਜਾਂਦੇ ਹਾਂ। ਹੁਣ ਮੈਨੂੰ ਇਹ ਵੀ ਡਰ ਆ ਕਿ ਮੇਰੇ ਨਾਲ ਇਹ ਰਸਤੇ 'ਚ ਮੈਂ ਇਕੱਲੀ ਜਾਂਦੀ 1:30 ਵਜੇ ਆਪਣੇ ਮੁਹੱਲੇ 'ਚ, ਇਹ ਮੇਰੇ ਨਾਲ ਕੋਈ ਵੀ ਦੁਰਘਟਨਾ ਕਰਵਾ ਸਕਦਾ। ਇਸ ਕਰਕੇ ਮੈਂ ਤਲਵਾਰ ਹੁਣ ਨਾਲ ਲੈ ਕੇ ਜਾਂਦੀ, ਜਦੋਂ 1:30 ਵਜੇ ਜਾਂਦੀ ਤਲਵਾਰ ਲੈ ਕੇ ਜਾਂਦੀ। ਮੈਨੂੰ ਤੇ ਕੀ, ਜੇ ਮੇਰੇ ਬੱਚੇ ਬਾਹਰੋਂ ਆਏ, ਉਹਨਾਂ ਤੇ ਵੀ ਇਹ ਕੋਈ ਨਾ ਕੋਈ ਇਹੋ ਜਿਹੀ ਘਟੀਆ ਹਰਕਤ ਕਰਾ ਸਕਦਾ। ਇਹਦੇ ਤੋਂ ਸਾਨੂੰ ਹੁਣ ਖਤਰਾ ਹੀ ਖਤਰਾ ਬੰਦਾ।
ਤੁਸੀਂ ਤੁਹਾਡਾ ਵੀ ਉੱਪਰ ਦੋਸ਼ ਲਗਾ ਰਹੇ ਹੋ ਤੇ ਸੰਗਤਾਂ ਵੱਲੋਂ ਵੀ ਤੁਸੀਂ ਗੁਰਦੁਆਰੇ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੰਮ ਕਰਦੇ ਕਿ ਜਿਹੜੀ ਮਾਨ ਮਰਿਆਦਾ ਦੇ ਖਿਲਾਫ।
ਨਹੀਂ ਵਾਹਿਗੁਰੂ, ਕੋਈ ਨਹੀਂ ਹੈ ਜੇ ਤੀਜੇ ਕੁ ਦਿਨ ਮੀਟਿੰਗ ਸੱਦ ਕੇ ਉਹਨਾਂ ਨੂੰ ਬੁਲਾਉਂਦਾ ਰਹਿੰਦਾ, ਤੁਸੀਂ ਇੰਜ ਕਰੋ, ਤੁਸੀਂ ਸੁਖਵਿੰਦਰ ਨੂੰ ਬੁਲਾਓ ਨਾ, ਤੁਸੀਂ ਉਹਨੂੰ ਕੀਰਤਨ ਨਾ ਕਰਨ ਦਿਓ। ਬੀਬੀਆਂ ਨੂੰ ਕੋਈ ਆਪੱਤੀ ਨਹੀਂ ਮੇਰੇ ਤੋਂ ਕੀਰਤਨ ਕਰਨ 'ਚ। ਉਹਨਾਂ ਦੀ ਮੈਂ ਰਿਕਾਰਡਿੰਗ ਵੀ ਕੀਤੀ ਵੀ ਤੁਹਾਨੂੰ ਕੋਈ ਪਰੇਸ਼ਾਨੀ ਹੈਗੀ ਮੈਂ ਕੀਰਤਨ ਕਰਦੀ? ਉਹ ਆਂਹਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ, ਇਹ ਜੋ ਕਰਦਾ ਪੱਡਾ ਹੀ ਕਰੀ ਜਾਂਦਾ।
ਇੰਨੀ ਸੰਗਤ ਵਿੱਚ ਤੁਹਾਡੇ ਕੋਲ ਕਿਉਂ
ਵਾਹਿਗੁਰੂ, ਇਹ ਵੀ ਜਦੋਂ ਮੈਂ ਕਦੀ ਸੇਵਾ ਤੇ ਇਹਨਾਂ ਨੇ ਕੋਈ ਸੂਰਜ ਵਾਲੇ ਲਵਾਏ ਨਾ, ਜਿਹੜੇ ਸੂਰਜ 'ਚ ਬੱਤੀ ਆਉਂਦੀ, ਉਹਦੇ 'ਚ ਵੀ ਮੈਂ 40-50 ਹਜ਼ਾਰ ਰੁਪਈਆ ਸੇਵਾ ਦੇਤਾ। ਫਿਰ ਮੈਂ ਕਿਹਾ ਚੱਲ ਮਹਾਰਾਜ ਜਿੱਧਰ ਦੀ ਆਉਂਦੇ ਆ, ਮੀਂਹ ਵਿੱਚ ਭਿੱਜਦੇ, ਜਦੋਂ ਸਵੇਰੇ ਸਵਾਰੀ ਆਉਂਦੀ ਅਸੀਂ ਇਹ ਬਣਾ ਦਈਏ, ਨਹੀਂ ਸਾਨੂੰ ਤੁਸੀਂ ਲੱਖ ਰੁਪਈਆ ਦੇ ਦਿਓ, ਅਸੀਂ ਆਪੇ ਬਣਾ ਦਾਂਗੇ। ਉਹ ਫਿਰ ਮੈਂ ਲੱਖ ਰੁਪਈਆ ਨੂੰ ਨਹੀਂ ਦਿੱਤਾ, ਮੈਂ ਕਿਹਾ ਅਸੀਂ ਆਪੇ ਸੇਵਾ ਕਰਾਵਾਂਗੇ। ਉਦੋਂ ਤਾਂ ਹੀ ਇਹ ਮੇਰੇ ਤੇ ਮਾੜੀ ਨਜ਼ਰ ਰੱਖਣੀ ਇਹਨੇ ਸ਼ੁਰੂ ਕੀਤੀ ਹਮੇਸ਼ਾ ਹੀ, ਪਰ ਮੈਂ ਇਗਨੋਰ ਹੀ ਮਾਰਿਆ ਕਿ ਅਸੀਂ ਗੁਰੂ ਘਰ ਆਉਂਦੇ ਹਾਂ, ਅਸੀਂ ਕਿਉਂ ਤੇਰੀਆਂ ਗੱਲਾਂ ਦੇ ਵਿੱਚ ਆਏ। ਹਾਂਜੀ, ਬੇਟੀ ਵਾਹਿਗੁਰੂ 2 ਦਿਨ ਰਹੀ ਗੁਰਦੁਆਰੇ। ਪਹਿਲਾਂ ਇਹਨਾਂ ਨੇ ਸਿੰਪਲ ਦਰਖਾਸਤ ਕੱਢੀ ਵੀ ਬੇਟੀ ਨੂੰ ਲੈ ਜਾਓ ਆਪਣੀ ਨੂੰ ਆਣ ਕੇ ਗੁਰਦੁਆਰੇ। ਮੇਰੇ ਡੈਡੀ ਕੋਲ ਛੱਡ ਕੇ ਆਈ ਹਾਂ ਲੁਧਿਆਣੇ, ਉਹ ਇਹਨੂੰ ਇੱਥੇ ਗਲੀਆਂ 'ਚ ਰੁਲਣ ਵਾਸਤੇ ਛੱਡ ਗਏ ਤੇ ਗੁਰਦੁਆਰੇ ਬੇਟੀ ਆ ਗਈ। ਜੇ ਇਹਨੇ 2 ਦਿਨ ਰੋਟੀ ਖਵਾ ਹੀ ਦਿੱਤੀ ਗੁਰਦੁਆਰਿਓਂ ਤੇ ਕਿੰਨੇ ਗਲਤ ਐਲੀਗੇਸ਼ਨ ਲਾਏ। ਬੇਟੀ ਮੇਰੀ ਇੰਨੇ ਜੋਗੀ ਵਿਚਾਰੀ ਹੈਗੀ ਨਹੀਂ। ਇਹਨੇ ਕਮੇਟੀ ਮੈਂਬਰਾਂ ਨੇ ਤੇ ਇਹਨਾਂ ਨੇ ਰਲ ਕੇ ਸਾਰਿਆਂ ਦਰਖਾਸਤ ਲਿਖੀ, ਕੁੜੀ ਨੂੰ ਕਿਹਾ ਤੈਨੂੰ ਡੈਡੀ ਤੇਰੇ ਕੋਲ ਛੱਡ ਆਉਂਦੇ, ਤੇ ਉਹਦੇ ਸਾਈਨ ਕਰਾ ਲਏ ਇਹਨਾਂ ਨੇ, ਉਹਦੇ ਮੋਢੇ ਤੇ ਰੱਖ ਕੇ ਚਲਾਤੀ। ਬੇਟੀ ਮੇਰੀ ਨੂੰ ਪੁੱਛ ਲਓ, ਉਹਨੂੰ ਕੁਛ ਨਹੀਂ ਆਉਂਦਾ, ਇੰਨੀ ਵਿਚਾਰੀ ਐਬਸੈਂਟ ਹੈਗੀ।
ਤੁਹਾਡਾ ਘਰ ਵਾਲਾ ਵੀ ਤੇ ਤੁਹਾਡੇ ਬੱਚੇ ਵੀ ਤੁਹਾਡੇ ਕਿਉਂ ਖਿਲਾਫ ਨੇ?
ਨਹੀਂ, ਬੱਚੇ ਸਾਡੇ ਕੋਈ ਖਿਲਾਫ ਨਹੀਂ ਗੇ, ਬੱਚੇ ਇਹ ਜਾਣ ਬੁੱਝ ਕੇ ਕਰਦੇ ਆ। ਬੇਟੇ ਮੇਰੇ ਦਾ ਹੁਣ ਵੀ ਫੋਨ ਆਉਣ ਡਿਆ ਸੀ ਕਿ ਮੰਮਾ ਤੁਹਾਨੂੰ ਜਾਣ ਕੇ ਪਰੇਸ਼ਾਨ ਵੀ ਕਰਨ ਡਏ ਆ।
ਬੀਬੀ ਜੀ, ਕਿਹੜੀ ਜਥੇਬੰਦੀ ਵਿੱਚ ਕੀਰਤਨ ਕਰਦੇ, ਕੀ ਸੋਸਾਇਟੀ ਤੁਹਾਡੇ ਨਾਲ?
ਹਾਂਜੀ, ਬਿਲਕੁਲ, ਪਹਿਲਾਂ ਨਾਲ ਸੀ ਨਾ। ਇਹਨੇ ਵੱਡੇ ਨੇ 3 ਦਿਨ ਲਗਾਤਾਰ ਮੀਟਿੰਗ ਬੁਲਾ ਬੁਲਾ ਕੇ ਉਹਨਾਂ ਨੂੰ ਤਿੰਨਾਂ ਜਥਿਆਂ ਨੂੰ ਬੁਲਾਇਆ ਵੀ ਤੁਸੀਂ ਬੋਲੋ ਵੀ ਅਸੀਂ ਨਹੀਂ ਸੁਖਵਿੰਦਰ ਨੂੰ ਕੀਰਤਨ ਕਰਨ ਦੇਣਾ। ਉਹ ਤੋਂ ਪਹਿਲਾਂ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ, ਜਿਨ੍ਹਾਂ ਨੇ ਬੀਬੀਆਂ ਨੇ ਐਤਵਾਰ ਵਾਲੀ ਹੈਡ ਆ ਜਿਹੜੀ ਉਹਦੀ ਵੀ, ਵੀਰਵਾਰ ਵਾਲੀ ਦੀ, ਆਂਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ, ਇਹ ਪੱਡਾ ਹੀ ਸਭ ਕੁਝ ਕਰੀ ਜਾਂਦਾ। ਫੇਰ ਇਹਨੇ ਬੀਬੀਆਂ ਨੂੰ ਕਿਹਾ ਵੀ ਉਹਦੇ ਗਾੜੀ ਮਾਈਕ ਚੁੱਕ ਲਓ, ਇਹਨੂੰ ਕੀਰਤਨ ਨਹੀਂ ਕਰਨ ਦੇਣਾ ਉਹਨਾਂ। ਅਸੀਂ ਕੋਈ ਖਰਾਬੀ ਨਹੀਂ ਕਰਦੇ, ਪ੍ਰਸ਼ਾਦਿਆਂ ਦੀ ਮੈਂ ਸੇਵਾ ਕਰਦੀ ਹਾਂ। ਪ੍ਰਸ਼ਾਦੇ ਇਹਦੇ ਕਿਸੇ ਨਾ ਜਾਂਦੇ ਸੰਸਥਾ ਨੂੰ ਉੱਥੋਂ ਪੱਕ ਕੇ, ਤੇ ਪੁੱਛ ਲਈਦਾ ਸੀ ਵੀ ਅੱਜ ਪ੍ਰਸ਼ਾਦੇ ਜ਼ਿਆਦੇ ਪੱਕੇ, ਕਿੱਥੇ ਜਾਣੇ। ਇਹਨੂੰ ਸਮਝ ਲੱਗ ਗਈ ਕਿ ਇਹਨੂੰ ਸਮਝ ਲੱਗ ਜਾਣੀ ਕਿ ਪ੍ਰਸ਼ਾਦੇ ਕਿੱਥੇ ਜਾਂਦੇ। ਇਹਨੇ ਸਾਲ ਹੋ ਗਿਆ ਮੇਰੀ ਪ੍ਰਸ਼ਾਦਿਆਂ ਦੀ ਸੇਵਾ ਵੀ ਬੰਦ ਕਰਾਈ।
ਇਹ ਤੁਹਾਡੀ ਤੇ ਇੱਕ ਗਲਤ ਨਿਗਾਹ ਰੱਖ ਰਿਹਾ ਤਾਂ ਹੋਰ ਵੀ ਕੋਈ?
ਹੋਰਨਾਂ ਦਾ ਤੇ ਫਿਰ ਤੁਸੀਂ ਆਪੇ ਕਾਰਵਾਈ ਕਰ ਲਿਓ, ਲੱਗ ਹੀ ਜਾਣਾ ਪਤਾ, ਨਾ ਲੱਗੂਗਾ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਕਿਹੜੀ ਕਿਹੜੀ ਬੀਬੀ ਦੇ ਨਾਲ ਇਹਦੇ ਸਬੰਧ ਹੈਗੇ।
ਤੁਹਾਡੇ ਖਿਲਾਫ ਜਾਂ ਤੁਹਾਡੇ ਖਿਲਾਫ ਕੋਈ ਸਬੂਤ ਹੈਗੇ?
ਸਬੂਤ ਵਾਹਿਗੁਰੂ ਉਹ ਛੱਡਦਾ, ਐਡਾ ਸ਼ੈਤਾਨ ਬੰਦਾ ਵਾ, ਸਬੂਤ ਉਹ ਰਹਿਣ ਦਿੰਦਾ।
ਜਿਸ ਟਾਈਮ ਮੂਵੀ ਦੇਖਿਆ ਤੁਹਾਨੂੰ ਦਿਖਾਈ ਕਿ ਜਾਂ
ਨਹੀਂ, ਮੂਵੀ ਵੇਖਣ ਡਿਆ ਗਾੜੀ, ਕਹਿੰਦੇ ਕਿ ਇਸ ਤਰ੍ਹਾਂ ਤੂੰ ਰਹਿ, ਕੀ ਕਰਨ ਨੂੰ ਸਾਰਾ ਦਿਨ ਸੇਵਾ ਕਰਦੀ ਰਹਿੰਦੀ ਆ, ਐਸ਼ ਕਰ, ਮੈਂ ਤੈਨੂੰ ਐਸ਼ ਕਰਾਵਾਂਗਾ, ਤੈਨੂੰ ਉਹ ਕਰਕੇ ਦੇਵਾਂਗੇ। ਇਹਨੇ ਤੇ ਮੈਨੂੰ ਥਾਰ ਗੱਡੀ ਦੀ ਆਫਰ ਵੀ ਕੀਤੀ, ਪਰ ਮੇਰੇ ਕੋਲ ਆਪਣੀ ਗੱਡੀ ਆਪਣੀ ਹੈਗੀ ਆ। ਮੈਂ ਇਹਦੀਆਂ ਗੱਡੀਆਂ ਕੀ ਕਰਨੀਆਂ, ਆਪਣੀ ਇੱਜ਼ਤ ਖਰਾਬ ਕਰਾ ਕੇ ਗੱਡੀ ਦਵਾਂ ਇਹਦੇ ਕੋਲ।
ਬੇਟੀ ਤੁਹਾਡੀ ਬਾਲਗ ਹੈ, ਛੋਟੀ ਹੈ?
ਹਾਂਜੀ।
ਬੱਚੀ ਤੁਹਾਡੀ ਛੋਟੀ ਹੈ?
ਨਹੀਂ ਨਹੀਂ, 18 ਸਾਲ ਦੀ, 27 28 ਸਾਲ ਦੀ ਹੈ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਤੁਸੀਂ ਆਪੇ ਵਿਆਹ ਕਰਕੇ ਤੇ ਆਪੇ ਹੀ ਛੱਡ ਦਿੱਤਾ।
ਵਾਹਿਗੁਰੂ, ਕੋਈ ਏਦਾਂ ਥੋੜੀ ਬੇਵਕੂਫ ਹੁੰਦਾ ਵੀ ਆਪੇ ਵਿਆਹ ਕਰਾ ਕੇ ਆਪੇ ਛਡਾ ਦੂ। ਇਹ ਉਹਨਾਂ ਦੇ ਘਰ ਜਾ ਕੇ ਬੋਲੀ ਨਹੀਂ, ਜਿਹੜੀ ਮੇਨ ਗੱਲ ਹੈ, ਇਹਦੀ ਸੱਸ ਵੀ ਆਣ ਕੇ ਬਿਆਨ ਦੇ ਦੂਗੀ। ਤੇ ਫਿਰ ਅਗਲਿਆਂ ਨੇ ਛਾਤੀ 2-3 ਦਿਨਾਂ ਬਾਅਦ ਫਿਰ ਲਿਖ ਲਿਖਾ
ਉਹ ਤੇ ਇਹ ਵੀ ਕਹਿੰਦਾ ਕਿ ਬੇਟੀ ਨੂੰ ਗੋਲੀਆਂ ਦੇ ਦਿੱਤੀਆਂ ਤੇ ਹੋਰ ਦੇ ਕੇ ਤੇ ਚਾਰ ਚਾਰ ਦਿਨ ਸ਼ਿਮਲੇ।
ਵਾਹਿਗੁਰੂ, 13 ਸਾਲ ਹੋ ਗਏ ਇਹਦੀ ਦਵਾਈ ਚੱਲਦੀ ਨੂੰ ਬੇਟੀ ਨੂੰ, ਮੈਂ ਕੋਈ ਡਾਕਟਰ ਨਹੀਂ ਛੱਡਿਆ। ਹੁਣ ਮੈਂਟਲ ਹਸਪੀਟਲ ਤੋਂ ਦਵਾਈ ਚੱਲਣ ਦੀ। ਤੇ ਜਿਹਨੂੰ ਆਸ਼ਿਕ ਦੱਸਣ ਡਿਆ ਵੀ ਇਹ ਸ਼ਿਮਲੇ ਚਲੇ ਗਈ, ਮੇਰਾ ਤੇ ਆਦਮੀ ਆ। ਇਹ ਆਸ਼ਿਕ ਸਾਬਤ ਕਰ ਦੇਵੇ ਵੀ ਇਹਦਾ ਆਸ਼ਿਕ ਹੈ ਪਟਵਾਰੀ। ਪਟਵਾਰੀ ਤੇ ਮੇਰਾ ਆਦਮੀ ਆ, ਕਿਉਂ ਸਾਨੂੰ ਇਸ ਬੰਦੇ ਨੇ ਜੀਣਾ ਹਰਾਮ ਕੀਤਾ? ਮੈਂ ਹਾਂਜੀ, ਚੱਲ ਰਹੀ ਹੈ, ਅਦਾਲਤ ਕੋਰਟ 'ਚ ਕੇਸ ਚੱਲ ਰਿਹਾ ਇਹਦੇ ਖਿਲਾਫ, ਸਾਲ ਹੋ ਗਏ।
ਹੁਣ ਕੀ ਕਹਿੰਦਾ ਵੱਡਾ?
ਵੱਡਾ ਤੇ ਕਦੀ ਕਿਸੇ ਨੂੰ ਸਾਡੇ ਘਰ ਘਲਾਉਂਦਾ, ਕਦੀ ਕਿਸੇ ਨੂੰ ਘਲਾਉਂਦਾ, ਮੇਰੇ ਨਾਲ ਰਾਜੀਨਾਮਾ ਕਰ ਲਾ, ਪੈਸੇ ਲੈ ਲਓ। ਮੈਂ ਕਿਹਾ ਫੇਰ ਗੱਲ ਇਹਦੀ ਉੱਥੇ ਸੂਈ ਰਹੀ, ਪੈਸੇ ਅਸੀਂ ਕੀ ਕਰਨੇ, ਆਪਣੀ ਇੱਜ਼ਤ ਖਰਾਬ ਕਰਾ ਕੇ। ਬੜੇ ਬੰਦੇ ਭੇਜਦਾ ਵਾ, ਆਪਣੇ ਭਤੀਜੇ ਨੂੰ ਭੇਜਦਾ ਵਾ, ਕਦੀ ਪੁਲਿਸ ਵਾਲਿਆਂ ਨੂੰ ਘੱਲ ਘੱਲ ਕੇ ਮੈਨੂੰ ਦਾਬੇ ਮਰਵਾਉਂਦਾ। ਮੈਂ ਤਾਂ ਹੀ ਤਲਵਾਰ ਲਈ ਆ ਵੀ ਮੈਂ ਰਾਤ ਬਰਾਤੇ ਜਾਂਦੀ 1:30 ਵਜੇ ਗੁਰਦੁਆਰੇ, ਮੈਂ ਆਪਣੀ ਹਿਫਾਜ਼ਤ ਖੁਦ ਕਰ ਸਕਦੀ।
ਜੀ, ਜਿਹੜੇ ਪਟਵਾਰੀ ਦਾ ਨਾਂ ਲੈ ਰਿਹਾ, ਜਿਹੜੇ ਪਟਵਾਰੀ ਦਾ ਨਾਂ ਲੈ ਰਿਹਾ, ਕੀ ਤੁਹਾਡੇ ਡਾਕੂਮੈਂਟ ਬਣੇ ਹੋਏ?
ਹਾਂਜੀ, ਬਿਲਕੁਲ ਆ, ਮੈਂ ਨਾਲ ਵੀ ਲਿਆਂਦੇ ਪਾਸਪੋਰਟ ਤੇ ਪਾਸਪੋਰਟ ਬਣੇ ਸਾਡੇ, ਆਧਾਰ ਕਾਰਡ, ਰਜਿਸਟਰੀਆਂ, ਬਿੱਲ ਬਿਜਲੀ ਦੇ, ਫਿਰ ਬੈਂਕ ਦੀਆਂ ਕਾਪੀਆਂ। ਅਸੀਂ ਦੋਵੇਂ ਜੀ ਆ, ਇਹ ਸਾਨੂੰ ਕਿਸ ਤਰ੍ਹਾਂ ਆਸ਼ਿਕ ਕਹਿ ਸਕਦਾ ਹੈ?
ਤੁਹਾਡੇ ਘਰੋਂ ਸਾਹਿਬ ਇੱਕੋ ਹੋਇਆ ਤੁਹਾਡਾ?
ਨਹੀਂ, ਪਹਿਲਾਂ ਹੋਇਆ ਸੀ, ਉਹਨੂੰ ਤਲਾਕ ਹੋ ਗਿਆ ਸੀ, ਦੁਬਾਰਾ ਹੋਇਆ।
ਤੇ ਅੱਜ ਨਾਲ ਤੇ ਨਹੀਂ ਆਇਆ ਤੁਹਾਡੇ ਪਟਵਾਰੀ ਸਾਹਿਬ?
ਪਟਵਾਰੀ ਸਾਹਿਬ ਆਪਣੇ ਦਫ਼ਤਰ ਜਾਂ, ਨਾਲੇ ਉਹ ਬਿਮਾਰ ਹੈ ਬਹੁਤ ਜ਼ਿਆਦਾ।
ਕਿਹੜੀ ਜਗ੍ਹਾ ਤੇ?
ਖਡੂਰ ਸਾਹਿਬ। ਵਾਹਿਗੁਰੂ ਜੀ, ਹੁਣ ਇੰਨੀ ਇੰਨੀ ਮਤਲਬ ਹੋ ਗਈ ਆ, ਸਾਡੀ ਵੀ ਬੇਇੱਜ਼ਤੀ ਹੋ ਗਈ। ਮੈਂ ਇਸੇ ਕਰਕੇ ਕਹਿੰਦੀ ਹਾਂ, ਸਾਡੀ ਬੇਇੱਜ਼ਤੀ ਨਾ ਹੋਵੇ, ਸਾਡੇ ਨਾਲ ਫੈਸਲਾ ਕਰ ਲਾ, ਸਾਡੇ ਤੇ ਨਾ ਇੰਨੇ ਜ਼ੁਲਮ ਢਾ, ਪਰ ਉਹ ਬੰਦਾ ਨਹੀਂ ਮੰਨਿਆ।
ਪਹਿਲਾਂ ਵੀ ਜਥੇਬੰਦੀ ਨੇ ਤੁਹਾਡਾ ਸਾਥ ਦਿੱਤਾ ਸੀ?
ਇਹ ਜਥੇਬੰਦੀ ਨੂੰ ਨਹੀਂ ਅਜੇ ਤੱਕ ਕਿਹਾ, ਮੈਂ ਪਹਿਲੀ ਵਾਰ ਹੀ ਕਿਹਾ। ਨਹੀਂ ਨਹੀਂ, ਉਹ ਨਿਹੰਗ ਸਿੰਘ ਆਏ ਸੀ, ਉਹਨਾਂ ਨੂੰ ਮੈਂ ਕਿਹਾ ਸੀ ਜਾ ਕੇ, ਤੇ ਉਹਨਾਂ ਨੂੰ ਇਹਨੇ ਕੋਈ ਬੰਦੇ ਨੇ ਨਿਆਂ ਨਹੀਂ ਦਿੱਤਾ, ਆਪਣੀਆਂ ਹੀ ਗੱਲਾਂ ਕਰਦਾ। ਜੇ ਮੈਂ ਭਾਜੀ ਦੇਸੀ ਨੂੰ ਕਿਹਾ ਵੀ ਸਾਡਾ ਨਿਆਂ ਕਰਾ ਦੇ, ਉਹ ਵੀ ਗਾੜੀ ਕਹਿੰਦਾ ਵੀ ਅਨਪੜ੍ਹ ਬੰਦਾ ਏ, ਇੱਕ ਗੱਲ ਕਰੀਦੀ ਚਾਰ ਕਰਦਾ, ਤੁਸੀਂ ਹੋਰ ਕਿਤੇ ਸੇਵਾ ਕਰ ਲਓ। ਸਾਨੂੰ ਕਾਰਨ ਤੇ ਦੱਸਣ ਵੀ ਕਿਉਂ ਅਸੀਂ ਹੋਰ ਕਿਤੇ ਸੇਵਾ ਕਰੀਏ, ਸਾਨੂੰ ਲਾਗੇ ਗੁਰਦੁਆਰਾ ਪੈਂਦਾ। ਫੇਰ ਮੈਂ ਇਹਦੇ ਭਤੀਜੇ ਨੂੰ ਸਾਲ ਹੋ ਗਿਆ ਤਰਲੇ ਲੈਂਦੀ ਨੂੰ, ਇਹ ਨਹੀਂ ਆ ਵੀ ਮੈਂ ਪੈਂਦੀ ਪਲਾਸੀ ਜਥੇਬੰਦੀਆਂ ਨੂੰ ਕਹਿਤਾ।
ਪ੍ਰਸ਼ਾਸਨ ਨੂੰ ਕੀ ਅਪੀਲ ਹੈ ਸਰਕਾਰ ਨੂੰ?
ਪ੍ਰਸ਼ਾਸਨ ਨੂੰ ਅਪੀਲ ਆ ਵੀ ਇਹੋ ਜਿਹੇ ਗੰਦੇ ਬੰਦੇ ਨੂੰ ਗੁਰਦੁਆਰਾ ਸਾਹਿਬ ਤੋਂ ਹਟਾ ਦੇਣਾ ਚਾਹੀਦਾ ਹੈ। ਕਿ ਅੱਜ ਮੇਰੇ ਨਾਲ ਕੀਤੀ, ਕੀ ਤਾਂ ਅੰਦਰ ਖਾਤੇ ਕਿੰਨੀਆਂ ਕੁ ਨੂੰ ਕਰਦਾ, ਆਪਣੀ ਇੱਜ਼ਤ ਖਰਾਬ ਕਰਨ ਦਾ ਮਾਰਾ ਕੋਈ ਨਹੀਂ ਅੱਗੇ ਆਉਂਦਾ। ਪਰ ਜਦੋਂ ਇਹਨੇ ਮੈਨੂੰ ਇੰਨਾ ਜਲੀਲ ਹੀ ਕਰ ਦਿੱਤਾ ਤੇ ਮੈਂ ਤਾਂ ਹੀ ਮੀਡੀਆ ਦੇ ਅੱਗੇ ਆਈ ਹਾਂ ਕਿ ਸਾਨੂੰ ਹੋਰ ਕਿੰਨਾ ਕੁ ਇਹਨੇ ਜਲੀਲ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, ਦਸ਼ਮੇਸ਼ ਫੌਜ ਰੰਗਰੇਟਾ ਦਲ ਚੇਅਰਮੈਨ। ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿੱਥੇ ਮੈਂ ਇੱਕ ਜਥੇਬੰਦੀ ਚਲਾ ਰਿਹਾ, ਉੱਥੇ ਮੈਂ ਪੱਤਰਕਾਰ ਵੀ ਹਾਂ। ਤੇ ਸਾਡੇ ਕੋਲ ਇੱਕ ਮਸਲਾ ਆਉਂਦਾ ਏ ਬੀਬੀ ਸੁਖਵਿੰਦਰ ਕੌਰ ਦਾ।
ਬੀਬੀ ਸੁਖਵਿੰਦਰ ਕੌਰ ਦੱਸਦੇ ਨੇ ਕਿ ਜੋ ਲਕੀਰ ਸਾਹਿਬ ਗੁਰਦੁਆਰਾ ਹੈ, ਉਹਦਾ ਪ੍ਰਧਾਨ ਹੈ ਜਸਵੰਤ ਸਿੰਘ ਪੱਡਾ, ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਜਦ ਇਹ ਖਬਰ ਜਦੋਂ ਅਸੀਂ ਉਹਨਾਂ ਦਾ ਪੱਖ ਲਿਆ ਤੇ ਦੂਜਾ ਪੱਖ ਜਦ ਅਸੀਂ ਪ੍ਰਧਾਨ ਜਸਵੰਤ ਸਿੰਘ ਪੱਡਾ ਦਾ ਲੈਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਤਾਂ ਅਸੀਂ ਫੋਨ ਤੇ ਗੱਲ ਕੀਤੀ ਤੇ ਫੋਨ ਤੇ ਉਹਨਾਂ ਨੇ ਕਿਹਾ ਕਿ ਇਹੋ ਜਿਹੇ ਜਿਹੜੇ ਐਲੀਗੇਸ਼ਨ ਨੇ ਉਹ ਅਕਸਰ ਹੀ ਪ੍ਰਧਾਨਾਂ ਤੇ ਲੱਗਦੇ ਨੇ। ਇੱਥੋਂ ਹੀ ਸਾਬਤ ਹੋ ਜਾਂਦਾ ਕਿ ਜਿਹੜੇ ਪ੍ਰਧਾਨ ਨੇ ਫਿਰ ਉਹ ਬਦਫੇਲੀਆਂ ਕਰਦੇ ਨੇ, ਤਾਂ ਹੀ ਉਹਨਾਂ ਤੇ ਐਲੀਗੇਸ਼ਨ ਲੱਗਦੇ ਨੇ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਦਫ਼ਤਰੇ ਆ ਜਾਓ, ਇੱਥੇ ਬਹਿ ਕੇ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ। ਜਦ ਅਸੀਂ ਦਫ਼ਤਰੇ ਉਹਨਾਂ ਦੇ ਗਏ, ਅਸੀਂ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕੈਮਰੇ ਤੇ ਆਉਣ ਦਾ ਬਿਲਕੁਲ ਉਹਨਾਂ ਨੇ ਕੋਰੀ ਨਾ ਕਰ ਦਿੱਤੀ ਕਿ ਮੈਂ ਆਪਣਾ ਕੋਈ ਪੱਖ ਨਹੀਂ ਦੇਣਾ। ਜਦ ਅਸੀਂ ਉਹਨਾਂ ਨੂੰ ਕਿਹਾ ਕਿ ਫਿਰ ਖਬਰ ਤੇ ਚੱਲਣੀ ਹੈ ਤੇ ਫਿਰ ਤੁਸੀਂ ਇਤਰਾਜ਼ ਨਾ ਕਰਿਓ, ਤੇ ਉਹਨਾਂ ਨੇ ਲੁਕਵੇਂ ਸ਼ਬਦਾਂ ਦੇ ਵਿੱਚ ਗੱਲ ਕੀਤੀ ਕਿ ਮੈਂ ਇਤਰਾਜ਼ ਉੱਥੇ ਕਰਾਂਗਾ ਜਿੱਥੇ ਬਣਦਾ, ਭਾਵ ਕਿ ਮੈਂ ਕੋਰਟ ਦੇ ਵਿੱਚ ਆਪਣਾ ਜਿਹੜਾ ਹੈ ਮਤਲਬ ਜਿਹੜਾ ਕੇਸ ਉਹ ਦਾਇਰ ਕਰਾਂਗਾ। ਸੋ ਇਸੇ ਤਰ੍ਹਾਂ ਹੋਇਆ, ਜਸਵੰਤ ਸਿੰਘ ਪੱਡਾ ਨੇ ਆਪਣੀ ਕਾਲੀ ਕਰਤੂਤ ਨੂੰ ਲੁਕਾਉਂਦੇ ਹੋਏ ਮੇਰੇ ਤੇ ਤੇ ਚੈਨਲ ਤੇ ਆ ਸੰਮਣ ਜਾਰੀ ਕਰਵਾ ਦਿੱਤੇ ਨੇ ਤੇ ਮੇਰੇ ਤੇ ਮਾਨਹਾਨੀ ਦਾ ਦਾਅਵਾ ਜਿਹੜਾ ਠੋਕ ਦਿੱਤਾ ਹੈ। ਜਾਣੀ ਕਿ ਜਿਹੜੇ ਕਥਿਤ ਜਿਹੜੇ ਦੋਸ਼ ਸੀ ਉਹ ਬੀਬੀ ਸੁਖਵਿੰਦਰ ਕੌਰ ਵੱਲੋਂ ਉਹ ਤੇ ਲਾਏ ਗਏ ਨੇ, ਨਾ ਕਿ ਕਿਸੇ ਪੱਤਰਕਾਰ ਨੇ ਲਾਏ ਨੇ, ਨਾ ਕਿਸੇ ਜਥੇਬੰਦੀ ਨੇ ਲਾਏ ਨੇ। ਉਹ ਦੋਸ਼ ਜਿਹੜੇ ਨੇ ਉਹ ਬੀਬੀ ਸੁਖਵਿੰਦਰ ਕੌਰ ਵੱਲੋਂ ਲਾਏ ਗਏ ਸੀ, ਪੱਤਰਕਾਰ ਸਿਰਫ ਉਹਨਾਂ ਦਾ ਪੱਖ ਲੈਣ ਗਏ ਸੀ। ਜੇ ਜਸਵੰਤ ਸਿੰਘ ਪੱਡਾ ਇੰਨਾ ਹੀ ਸੱਚਾ ਏ ਜਾਂ ਉਹ ਸਾਫ਼ ਸੁਥਰਾ ਏ, ਫਿਰ ਉਹ ਪੱਤਰਕਾਰਾਂ ਨੂੰ ਦਬਾਉਣ ਦੀ ਕਿਉਂ ਕੋਸ਼ਿਸ਼ ਕਰਨ ਡਿਆ ਏ? ਇਹੋ ਜਿਹੀਆਂ ਚਿੱਠੀਆਂ ਲਿਖ ਲਿਖ ਕੇ ਕਿਉਂ ਕਰਦਾ ਏ? ਇੱਥੋਂ ਸਾਬਤ ਹੋ ਜਾਂਦਾ ਏ ਕਿ ਜਸਵੰਤ ਪੱਡਾ ਜਿਹੜਾ ਏ ਉਹ ਕਿਤੇ ਨਾ ਕਿਤੇ ਉਹ ਦੋਸ਼ੀ ਏ ਤੇ ਉਹ ਆਪਣੇ ਦੋਸ਼ਾਂ ਨੂੰ ਲੁਕਾਉਂਦੇ ਹੋਏ ਇਹੋ ਜਿਹੀਆਂ ਜਿਹੜੀਆਂ ਚਿੱਠੀਆਂ ਨੇ ਉਹ ਕੱਢ ਕੇ ਪੱਤਰਕਾਰਾਂ ਤੇ ਦਬਾਅ ਪਾਉਂਦਾ ਏ। ਇੱਥੇ ਗੱਲ ਇੱਕ ਹੋਰ ਮੈਂ ਦੱਸਣੀ ਚਾਹੁੰਦਾ ਏ, ਇੱਕ ਵੀਰ ਪੱਤਰਕਾਰ ਹੈ, ਜਦ ਉਹ ਉਹਦੇ ਕੋਲ ਜਾਂਦਾ ਏ।
ਤਾਂ ਜਸਵੰਤ ਪੱਡਾ ਕਹਿੰਦਾ ਕਿ ਬਾਬੇ ਗੁਰਦਿਆਲ ਨੂੰ ਕਹੋ ਮੇਰੇ ਨਾਲ ਬਹਿ ਕੇ ਗੱਲ ਕਰ ਲਾ, ਜਿਹੜਾ ਮੈਂ ਕੇਸ ਕੀਤਾ ਮੈਂ ਵਾਪਸ ਲੈ ਲਾਂਗਾ। ਮੈਂ ਕਿਉਂ ਗੱਲ ਕਰਾਂ ਵੀ ਉਹਦੇ ਨਾਲ ਬਹਿ ਕੇ? ਮੈਂ ਕੋਈ ਕਾਣੋ ਆ ਜਾਂ ਮੇਰੇ 'ਚ ਕੋਈ ਕਾਣੋ ਆ? ਇੱਥੋਂ ਇੱਕ ਫਿਰ ਸਿੱਧ ਹੋ ਜਾਂਦਾ ਏ ਕਿ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਏ, ਉਹ ਕਿਤੇ ਨਾ ਕਿਤੇ ਦੋਸ਼ੀ ਏ, ਤਾਂ ਹੀ ਸਾਡੇ ਨਾਲ ਬੈਠ ਕੇ ਗੱਲ ਕਰਦਾ ਏ। ਔਰ ਇੱਕ ਗੱਲ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ ਏ ਸਿੱਖ ਜਥੇਬੰਦੀਆਂ ਨੂੰ ਔਰ ਨਿਹੰਗ ਸਿੰਘ ਜਥੇਬੰਦੀਆਂ ਨੂੰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਕੀ ਅੱਜ ਸਿੱਖ ਕੌਮ ਦੇ ਇੰਨੇ ਮਾੜੇ ਹਾਲਾਤ ਹੋ ਗਏ ਨੇ ਕਿ ਸਾਡੇ ਗੁਰਧਾਮਾਂ ਦੇ ਜਿਹੜੇ ਪ੍ਰਧਾਨ ਨੇ ਉਹ ਆਰਐਸਐਸ ਦੇ ਮੈਂਬਰ ਹੋਣਗੇ? ਜੇ ਫਿਰ ਸਾਡੇ ਇੰਨੇ ਮਾੜੇ ਹਾਲਾਤ ਨੇ ਤਾਂ ਫਿਰ ਸਾਰੇ ਜਿਹੜੇ ਗੁਰਦੁਆਰਿਆਂ ਦਾ ਪ੍ਰਬੰਧ ਆ ਉਹ ਆਰਐਸਐਸ ਨੂੰ ਦੇ ਦਿਓ, ਕਿਉਂਕਿ ਤੁਹਾਡੇ ਵਿੱਚ ਉਹ ਜਿਹੜੀ ਆ ਤੜ ਹੁਣ ਨਹੀਂ ਰਹੀ, ਕਿਉਂਕਿ ਸਾਡੇ ਗੁਰਧਾਮਾਂ ਦੇ ਜਿਹੜੇ ਪ੍ਰਧਾਨ ਨੇ ਉਹ ਆਰਐਸਐਸ ਦੇ ਨੇ ਤੇ ਆਰਐਸਐਸ ਦੇ ਜਿਹੜੇ ਪ੍ਰਧਾਨ ਨੇ ਉਹ ਜੱਗ ਜ਼ਾਹਰ ਨੇ ਕਿ ਜੋ ਕਰਤੂਤਾਂ ਕਰਦੇ ਨੇ। ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਨਰੈਣੂ ਮਹੰਤ ਦੀਆਂ ਜਿਹੜੀਆਂ ਔਲਾਦਾਂ ਨੇ ਉਹ ਜਵਾਨ ਹੋ ਚੁੱਕੀਆਂ ਨੇ ਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀਆਂ ਨੇ, ਉਹਨਾਂ ਤੇ ਮਾੜੀ ਨਿਗਾਹ ਰੱਖਦੇ ਨੇ, ਉਹਨਾਂ ਨੂੰ ਆਪਣੀ ਹਵਸ ਦਾ ਜਿਹੜਾ ਸ਼ਿਕਾਰ ਉਹ ਬਣਾਉਣਾ ਚਾਹੁੰਦੇ ਨੇ। ਫਿਰ ਉਹੀ ਹਾਲਾਤ, ਪੁਰਾਤਨ ਜਿਹੜੇ ਹਾਲਾਤ ਨੇ, ਉਹ ਫਿਰ ਉਹ ਸਿਰਜਣਾ ਚਾਹੁੰਦੇ ਨੇ। ਸੋ ਮੇਰੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਔਰ ਜਿਹੜੀਆਂ ਲੋਕਲ ਸੁਸਾਇਟੀਆਂ ਨੇ ਉਹਨਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਏਕਤਾ ਕਰੋ, ਇਕੱਠ ਕਰੋ ਕਿ ਗੁਰਦੁਆਰਾ ਲਕੀਰ ਸਾਹਿਬ ਦਾ ਸਾਡਾ ਇਤਿਹਾਸਕ ਗੁਰਦੁਆਰਾ ਏ ਤੇ ਉਸ ਯੋਧੇ ਦਾ ਸਥਾਨ ਹੈ ਜਿਸ ਯੋਧੇ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਵਾਸਤੇ ਆਪਣਾ ਬਲੀਦਾਨ ਦੇ ਦਿੱਤਾ ਤੇ ਅੱਜ ਉਸੇ ਅਸਥਾਨ ਤੇ ਇਹ ਨਰੈਣੂ ਮਹੰਤ ਦੀ ਜਿਹੜੀ ਔਲਾਦ ਹੈ, ਇਹ ਉੱਥੇ ਕੀ ਕਰਮ ਕਰਦੀ ਪਈ ਏ। ਸੋ ਮੇਰੀ ਬੇਨਤੀ ਹੈ ਕਿ ਆਓ ਇਕੱਠੇ ਹੋਈਏ, ਇਹਨੂੰ ਪ੍ਰਧਾਨਗੀ ਤੋਂ ਤੁਰੰਤ ਇਹਨੂੰ ਲਾਹਿਆ ਜਾਵੇ ਤੇ ਜੋ ਬੀਬੀ ਸੁਖਵਿੰਦਰ ਕੌਰ ਦੇ ਨਾਲ ਇਹਨੇ ਛੇੜਛਾੜ ਕੀਤੀ ਏ, ਉਹਦੀ ਜਿਹੜੀ ਕਾਰਵਾਈ ਆ, ਇੱਥੇ ਪਰਚਾ ਕਰਵਾਇਆ ਜਾਵੇ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੈਸ ਕਾਉਂਸਲ ਆਫ ਇੰਡੀਆ ਵਾ ਜਾਂ ਹੋਰ ਆ, ਤੁਸੀਂ ਵੀ ਉਹਨਾਂ ਨਾਲ ਕੋਈ ਗੱਲਬਾਤ ਕੀਤੀ, ਉਹਨੂੰ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਉਹਨੇ ਤਾਂ ਜਿਹੜਾ ਦਾਅਵਾ ਤੁਸੀਂ ਇਹਦੇ ਖਿਲਾਫ ਕੋਈ ਅਜੇ ਕੀਤੀ ਕੋਈ ਕਾਰਵਾਈ?
ਨਹੀਂ, ਅਸੀਂ ਅਜੇ ਉਹਨਾਂ ਦੇ ਖਿਲਾਫ ਅਜੇ ਕੋਈ ਕਾਰਵਾਈ ਨਹੀਂ ਕੀਤੀ। ਸੋ ਜਥੇਬੰਦੀ ਦੇ ਵਿੱਚ ਇਸ ਗੱਲ ਦੀ ਵਿਚਾਰ ਚਰਚਾ ਚੱਲਦੀ ਪਈ ਹੈ ਤੇ ਹੋਰ ਵੀ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਸਾਡੇ ਸੰਪਰਕ ਦੇ ਵਿੱਚ ਹੈ, ਉਹਨਾਂ ਦੇ ਨਾਲ ਗੱਲ ਚੱਲਦੀ ਪਈ ਹੈ ਤੇ ਅਸੀਂ ਇੱਕ ਤਰੀਕ ਮਿੱਥ ਕੇ ਸੋ ਇਹਦੇ ਖਿਲਾਫ ਅਸੀਂ ਜਥੇਬੰਦੀਆਂ ਵੱਲੋਂ ਮੋਰਚਾ ਖੋਲ੍ਹਣ ਜਾ ਰਹੇ ਹਾਂ। ਇਹਨੇ ਨਾ ਇੱਕ ਗੱਲ ਮੈਂ ਇੱਥੇ ਕਹਿਣੀ ਚਾਹੁੰਦਾ ਕਿ ਜਿਹੜਾ ਵੀ ਇਹਦੇ ਕੋਲ ਜਾਂਦਾ ਹੈ ਨਾ, ਉਹ ਇਹ ਪੈਸੇ ਦੀ ਧੌਂਸ ਵਿਖਾ ਕੇ ਉਹਨੂੰ ਖਰੀਦ ਲੈਂਦਾ ਹੈ। ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੋਂ ਇੱਕ ਕਮੇਟੀ ਆਉਂਦੀ ਏ ਜਾਂਚ ਕਰਨ ਵਾਸਤੇ, ਪਰ ਉਹਨੂੰ ਵੀ ਕਿਤੇ ਨਾ ਕਿਤੇ ਪੈਸੇ ਦੀ ਧੌਂਸ ਵਿਖਾ ਕੇ ਉਹਨੂੰ ਵੀ ਖਰੀਦ ਲਿਆ ਗਿਆ, ਕਿਉਂਕਿ ਜਿਹੜੀ ਉਹਨੇ ਰਿਪੋਰਟ ਤਿਆਰ ਕੀਤੀ ਆ ਅਕਾਲ ਤਖਤ ਸਾਹਿਬ ਦੀ ਕਮੇਟੀ ਨੇ, ਉਹ ਜਸਵੰਤ ਪੱਡਾ ਦੇ ਹੱਕ ਦੇ ਵਿੱਚ ਕੀਤੀ ਏ ਕਿ ਬੀਬੀ ਸੁਖਵਿੰਦਰ ਕੌਰ ਨੂੰ ਇੱਥੋਂ ਤੱਕ ਦੱਸ ਦਿੱਤਾ ਕਿ ਅਜੇ ਕਿ ਬੀਬੀ ਸੁਖਵਿੰਦਰ ਕੌਰ ਦਾ ਉਹ ਘਰ ਵਾਲਾ ਏ ਤੇ ਘਰ ਵਾਲੇ ਨੂੰ ਆਸ਼ਿਕ ਦੱਸਿਆ ਏ ਤੇ ਬੀਬੀ ਸੁਖਵਿੰਦਰ ਕੌਰ ਨੂੰ ਨਸ਼ੇ ਦਾ ਆਦੀ ਦੱਸਿਆ ਉਸ ਰਿਪੋਰਟ ਦੇ ਵਿੱਚ। ਸੋ ਸਾਡੀ ਟੀਮ ਵੀ ਗਈ ਸੀ ਜਸਵੰਤ ਪੱਡਾ ਦੇ ਕੋਲ, ਮੈਂ ਪਹਿਲਾਂ ਦੱਸ ਚੁੱਕਾ ਹਾਂ, ਪਰ ਉਹਨੇ ਕੈਮਰੇ ਸਾਹਮਣੇ ਆਉਣ ਤੋਂ ਕੋਰੀ ਨਾ ਕਰ ਦਿੱਤੀ ਏ। ਹਾਂਜੀ।
ਮੈਡੀਕਲ ਕੋਈ ਕੋਲ ਆਇਆ ਜਦੋਂ ਉਹਨਾਂ ਨੇ ਨਸ਼ੇ ਦਾ ਆਦੀ ਦੱਸਿਆ, ਕੋਈ ਮੈਡੀਕਲ ਹੈਗਾ?
ਇਹੋ ਗੱਲ ਤੇ ਮੈਂ ਕਹਿਣੀ ਚਾਹੁੰਦਾ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਕਮੇਟੀ ਆਈ ਆ, ਜਿਹੜਾ ਦੋਸ਼ ਜਸਵੰਤ ਪੱਡੇ ਵੱਲੋਂ ਲਾਇਆ ਗਿਆ ਹੈ ਕਿ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਆਈ ਆ, ਉਹਨੇ ਕੋਈ ਸਬੂਤ, ਕੋਈ ਜਾਂਚ ਪੜਤਾਲ ਕੀਤੀ ਹੈ? ਬੀਬੀ ਸੁਖਵਿੰਦਰ ਕੌਰ ਦਾ ਮੈਡੀਕਲ ਕਰਵਾਇਆ ਜਾਂਦਾ, ਡੋਪ ਟੈਸਟ ਕਰਵਾਇਆ ਜਾਂਦਾ ਕਿ ਜੇ ਉਹ ਨਸ਼ੇ ਦੀ ਆਦੀ ਹੈ ਤਾਂ ਡੋਪ ਟੈਸਟ ਤੋਂ ਜ਼ਾਹਰ ਹੋ ਜਾਣਾ ਸੀ ਕਿ ਉਹ ਨਸ਼ੇ ਦੇ ਆਦੀ ਆ। ਇਸ ਕਰਕੇ ਬਿਨਾਂ ਤੱਥਾਂ ਤੋਂ ਉਸ ਕਮੇਟੀ ਨੇ ਜਿਹੜੀ ਰਿਪੋਰਟ ਤਿਆਰ ਕੀਤੀ ਹੈ।
ਬਾਬਾ ਜੀ, ਤੁਸੀਂ ਉਹਦੇ ਸਰਪੰਚ ਸਾਹਿਬ ਦਾ ਨਾਮ ਤੁਸੀਂ ਮਿਲੇ ਜੀ ਉਹਨਾਂ ਨੂੰ?
ਨਹੀਂ, ਅਜੇ ਤੱਕ ਅਸੀਂ ਉਹਨਾਂ ਦੇ ਨਾਲ ਨਹੀਂ, ਅਜੇ ਤੱਕ ਉਹਨਾਂ ਦੇ ਕੋਲ ਨਹੀਂ ਗਏ, ਨਾ ਉਹਨਾਂ ਤੱਕ ਮਿਲੇ ਆ, ਨਾ ਸਾਨੂੰ ਕੋਈ ਇਹੋ ਜਿਹੀ ਨੌਬਤ ਪਈ ਉਹਨਾਂ ਤੱਕ ਜਾਣ ਦੀ।
ਜਿਹੜੇ ਬਾਦਲ ਨੂੰ ਮਿਲਿਆ ਇਹਨੂੰ
ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਖਿਲਾਫ ਵੀ ਜਥੇਬੰਦੀ ਐਕਸ਼ਨ ਲਵੇਗੀ, ਕਿਉਂਕਿ ਝੂਠੀਆਂ ਰਿਪੋਰਟਾਂ ਤਿਆਰ ਕਰਕੇ ਭੋਲੇ ਭਾਲੇ ਪਰਿਵਾਰਾਂ ਨੂੰ ਗੁੰਮਰਾਹ ਕਰਨਾ, ਇਹ ਨਹੀਂ ਹੈ ਕਿ ਉਹ ਅਕਾਲ ਤਖਤ ਸਾਹਿਬ ਦੇ ਉਹ ਕਮੇਟੀ ਹੈ ਕਿ ਅਕਾਲ ਤਖਤ ਸਾਹਿਬ ਇਹ ਇਜਾਜ਼ਤ ਨਹੀਂ ਦਿੰਦਾ ਕਿ ਇਹੋ ਜਿਹੇ ਬੰਦਿਆਂ ਦੇ ਜਿਹੜੇ ਦੋਸ਼ੀ ਬੰਦੇ ਨੇ ਉਹਨਾਂ ਨੂੰ ਬਚਾਇਆ ਜਾਵੇ ਤੇ ਜਿਹੜਾ ਇੱਕ ਪੀੜਤ ਪਰਿਵਾਰ ਹੈ ਉਹਨੂੰ ਦਬਾਇਆ ਜਾਵੇ।
ਜਥੇਦਾਰ ਸਾਹਿਬ ਦੇ ਧਿਆਨ 'ਚ ਹੈਗਾ ਮਾਮਲਾ? ਜਥੇਦਾਰ ਸਾਹਿਬ ਦੇ ਧਿਆਨ 'ਚ ਮਾਮਲਾ ਲਿਆਂਦਾ?
ਨਹੀਂ, ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਹੋਇਆ। ਅਗਰ ਜੇ ਆਇਆ ਹੁੰਦਾ ਤੇ ਉਹਨਾਂ ਨੇ ਤੁਰੰਤ ਜਿਹੜਾ ਹੈ ਇਹ ਤੇ ਐਕਸ਼ਨ ਲੈਣਾ ਸੀ। ਮੈਂ ਚਾਹੁੰਦਾ ਹਾਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਬੇਨਤੀ, ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਇਸ ਮਾਮਲੇ ਦੇ ਵਿੱਚ ਉਹ ਆਪ ਖੁਦ ਸ਼ਾਮਲ ਹੋਣ ਤੇ ਜਾਂਚ ਪੜਤਾਲ ਕਰਨ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਮਸਲਾ ਉੱਠਿਆ ਹੈ ਬੀਬੀ ਦਾ, ਤੇ ਵੇਖੋ ਜਿਹੜਾ ਅਸੀਂ ਇਸ ਕਰਕੇ ਇੱਥੇ ਪਹੁੰਚੇ ਹਾਂ ਕਿ ਜਿਹੜਾ ਜੀਡੀਐਸ ਪੰਜਾਬ ਨਿਊਜ਼ ਹੈ, ਮੀਡੀਆ ਦਾ ਕੰਮ ਹੁੰਦਾ ਹੈ ਉਹਨੇ ਖਬਰ ਨੂੰ ਨਸ਼ਰ ਕਰਨਾ, ਜੋ ਵੀ ਹਾਲਾਤ ਬਣੇ ਸੱਚ ਸਾਹਮਣੇ ਲਿਆਉਣਾ। ਪੀੜਤ ਨੇ ਆਪਣਾ ਪੱਖ ਰੱਖਣਾ ਹੈ। ਜਦੋਂ ਪੀੜਤ ਨੇ ਆਪਣਾ ਪੱਖ ਉਹਨਾਂ ਦੇ ਕੋਲ ਰੱਖਿਆ ਤੇ ਜਿਹੜੇ ਗੁਰਦਿਆਲ ਸਿੰਘ ਨੇ ਜੀਡੀਐਸ ਨਿਊਜ਼ ਦੇ ਚੈਨਲ ਦੇ ਸੰਚਾਲਕ ਆ ਤੇ ਨਾਲ ਉਹ ਜਥੇਬੰਦੀ ਵੀ ਦਸ਼ਮੇਸ਼ ਕੌਰ ਰੰਗਰੇਟਾ ਦਲ ਚਲਾ ਰਹੇ ਨੇ, ਉਹਨਾਂ ਨੇ ਉਹ ਖਬਰ ਨੂੰ ਨਸ਼ਰ ਕਰ ਦਿੱਤਾ। ਪੱਖ ਵੀ ਜਾਣਨਾ ਚਾਹਿਆ, ਤੁਸੀਂ ਸੁਣ ਚੁੱਕੇ ਜੀ, ਪਰ ਉਹਨਾਂ ਨੇ ਪੱਖ ਨਹੀਂ ਦਿੱਤਾ। ਉਸ ਤੋਂ ਬਾਅਦ ਵਿੱਚ ਇਹਨਾਂ ਨੂੰ ਜਿਹੜਾ ਲੀਗਲ ਨੋਟਿਸ ਭੇਜਣਾ ਵਾ ਡੈਫਾਮੇਸ਼ਨ ਕੇਸ ਪਾਉਣ ਦਾ, ਉਹ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਬਿਲਕੁਲ ਗਲਤ ਗੱਲ ਹੈ। ਜਿਹੜੀਆਂ ਗੱਲਾਂ ਆਪ ਜੀ ਸੁਣੀਆਂ ਵਾ, ਬੀਬੀ ਨੇ ਵੀ ਆਪਣੇ ਪੱਖ ਰੱਖੇ ਨੇ, ਸੁਖਵਿੰਦਰ ਕੌਰ ਨੇ, ਕਿ ਉਹਨਾਂ ਦੀ ਉਹ ਨਿੱਜੀ ਜੀਵਨ ਹੈ, ਖੈਰ ਗੱਲ ਲੰਬੀ ਹੁੰਦੀ ਹੈ ਕਿ ਉਹਨਾਂ ਦੀ ਨਿੱਜੀ ਜੀਵਨ ਦੇ ਵਿੱਚ ਉਹ ਬਾਹਰ ਆਏ ਆ ਤੇ ਉਹ ਉਹਨਾਂ ਦਾ ਆਪਣਾ ਚੱਲਦਾ ਸੀ। ਪਰ ਹੁਣ ਜਿਹੜਾ ਮੇਨ ਇਹਦੇ ਵਿੱਚ ਇਹਨਾਂ ਦੇ ਉੱਪਰ ਕੇਸ ਕਰ ਰਹੇ ਆ, ਇਹ ਗਲਤ ਆ। ਇਹ ਕਰਕੇ ਜੋ ਵੀ ਅੱਗੇ ਕਾਨੂੰਨੀ ਪ੍ਰਕਿਰਿਆ ਲਿਆਂਦੀ ਜਾਵੇਗੀ, ਅਸੀਂ ਉਹ ਬਿਲਕੁਲ ਸਾਹਮਣੇ ਲੈ ਕੇ ਆਵਾਂਗੇ। ਜੇ ਉਹਨਾਂ ਨੇ ਡੈਫਾਮੇਸ਼ਨ ਕੇਸ ਕੀਤਾ, ਅਸੀਂ ਵੀ ਉਹ ਤੱਥ ਲੱਭ ਕੇ ਅੱਗੇ ਰੱਖਾਂਗੇ। ਜਿਵੇਂ ਕਿ ਬੀਬੀ ਦੇ ਉੱਪਰ ਉਹਨਾਂ ਨੇ ਐਲੀਗੇਸ਼ਨ ਲਾਏ ਆ ਕਿ ਇਹ ਨਸ਼ੇ ਦੀ ਆਦੀ ਹੈ ਜਾਂ ਮਤਲਬ ਹੋਰ ਕਈ ਅਸ਼ਲੀਲ ਚੀਜ਼ਾਂ ਲਾ ਦਿੱਤੀਆਂ ਵਾ। ਬੇਟੀ ਜਿਹੜੀ ਹੈ ਉਹ ਕਹਿ ਰਹੇ ਆ ਕਿ 13 ਸਾਲ ਤੋਂ ਉਹ ਜਿਹੜਾ ਵਾ ਮੈਡੀਕਲ ਉਹਨਾਂ ਨੂੰ ਪ੍ਰੋਬਲਮ ਆ, ਮਾਨਸਿਕ ਜਿਹੜੀ ਰੋਗੀ ਨੇ, ਫਿਰ ਉਹਨਾਂ ਨੂੰ ਇੱਕ ਢਾਲ ਬਣਾਇਆ ਗਿਆ ਵਾ। ਇਹ ਸਭ ਚੀਜ਼ਾਂ ਜਿਹੜੀਆਂ ਵਾ ਉਹ ਗਲਤ ਆ। ਅਸੀਂ ਬਿਲਕੁਲ ਜਿਹੜੀ ਸੱਚ ਨੂੰ ਸਾਹਮਣੇ ਲਿਆਉਣ ਲਈ ਗੁਰਦਿਆਲ ਸਿੰਘ ਦੇ ਨਾਲ ਖੜਾਂਗੇ ਤੇ ਇਹ ਜਿਹੜਾ ਸੱਚ ਆ ਉਹਨੂੰ ਸਾਹਮਣੇ ਲਿਆਵਾਂਗੇ ਮੀਡੀਆ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੇਖੋ ਜੀ, ਸਾਨੂੰ ਅੱਜ ਹੀ ਪਤਾ ਲੱਗਾ ਵਾ, ਅੱਜ ਹੀ ਸੱਦਿਆ ਸੀ ਤੇ ਅੱਜ ਤੁਹਾਡੇ ਸਾਹਮਣੇ ਹੀ ਆ। ਬਹੁਤੀਆਂ ਗੱਲਾਂ ਜਿਹੜੀਆਂ ਵਾ ਉਹ ਤੇ ਦੋਵਾਂ ਧਿਰਾਂ ਦੀਆਂ ਸੁਣ ਕੇ ਪਤਾ ਲੱਗੂਗਾ ਕੀ ਬਣਦਾ ਕੀ ਨਹੀਂ। ਇਹ ਜਿਹੜਾ ਜਾਂਚ ਦਾ ਵਿਸ਼ਾ ਵਾ, ਜੇ ਦਰਖਾਸਤ ਦਿੱਤੀ ਆ ਤੇ ਇਹਨਾਂ ਨੂੰ ਬੁਲਾਇਆ ਕਿਉਂ ਨਹੀਂ? ਸਭ ਤੋਂ ਪਹਿਲਾਂ ਤੇ ਕਈ ਐਲੀਗੇਸ਼ਨ ਹੋਰ ਖੜੇ ਹੁੰਦੇ, ਜਦੋਂ ਮਾਨਸਿਕ ਬੰਦੇ ਦਾ ਜਾ ਕੇ ਪੁਲਿਸ ਨੂੰ ਦੱਸਿਆ ਜਾਂਦਾ ਤੇ ਤੁਰੰਤ ਕਾਰਵਾਈ ਲਿਆਉਣੀ ਚਾਹੀਦੀ। ਇੱਕ ਹੈ ਵੀ ਉਹ ਲੜਕੀ ਹੈ, ਉਹਨੂੰ ਬੁਲਾਇਆ ਕੋਈ ਨਹੀਂ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਫਿਰ ਨਵੀਆਂ ਚੀਜ਼ਾਂ ਪਣਪਣੀਆਂ। ਇਹ ਤਾਂ ਸਭ ਬਾਅਦ ਵਿੱਚ ਜਾਂਚ ਦਾ ਵਿਸ਼ਾ, ਜਿਹੜੇ ਜਿਹੜੇ ਸੰਬੰਧਿਤ ਨਾਲ ਜੁੜੇ ਹੋਣਗੇ ਉਹ ਆਪਣਾ ਪੱਖ ਰੱਖਣਗੇ। ਜਿਵੇਂ ਕਿ ਜਾਂਚ ਕਹਿ ਰਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੋਈ ਹੈ ਤੇ ਉਹਨਾਂ ਨੇ ਕੀ ਲਿਖਿਆ, ਕਿਹੜੇ ਹਾਲਾਤਾਂ ਨੂੰ ਵੇਖਿਆ, ਕੀ ਰਿਪੋਰਟ ਦਿੱਤੀ ਹੈ, ਤੇ ਉਹ ਵੀ ਸਾਹਮਣੇ ਆਊਗੀ। ਉਸ ਦਾ ਤੁਸੀਂ ਸੁਣੇ, ਉਹ ਇੱਕ ਜਾਂਚ ਦਾ ਵਿਸ਼ਾ। ਪਰ ਬੋਲੋ ਕਿੰਨਾ ਜੀ, ਦੇਖੋ ਤਾੜਨਾ ਤੇ ਜਦੋਂ ਸਮਝ ਪੂਰੀ ਆਊਗੀ ਗੱਲ ਸਾਹਮਣੇ ਫੇਰ ਹੀ ਹੈ ਨਾ ਕਿ ਐਲੀਗੇਸ਼ਨ ਸਹੀ ਲੱਗੇ ਕਿ ਗਲਤ ਲੱਗੇ ਆ, ਉਹ ਤੇ ਉਦੋਂ ਗੱਲ ਲੱਗੂ ਬਿਨਾਂ ਸਾਹਮਣੇ ਆਊਗੀ ਦੋਵਾਂ ਤਰ੍ਹਾਂ ਦੀ। ਅਸੀਂ ਤੇ ਇਹ ਗੱਲ ਹੈ ਵੀ ਜਿਹੜਾ ਮੀਡੀਆ ਵਾ, ਮੀਡੀਆ ਦਾ ਫਰਜ਼ ਆ, ਜਿਹੜਾ ਪੀੜਤ ਆ ਉਹਨੇ ਆਪਣੀ ਗੱਲ ਦੱਸੀ ਤੇ ਉਹਨੇ ਜਿਹੜਾ ਮੀਡੀਆ ਨੇ ਤੇ ਨਸ਼ਰ ਖਬਰ ਨੂੰ ਕਰਨਾ ਵਾ, ਦੁਨੀਆ ਦੇ ਸਾਹਮਣੇ ਲਿਆਉਣਾ ਸੱਚ ਨੂੰ, ਉਹਨੇ ਆਪਣਾ ਕੰਮ ਕੀਤਾ ਤੇ ਇਹਨਾਂ ਨੂੰ ਜਿਹੜਾ ਵਾ ਇਹਦੇ ਭੇਜਣ ਦੇ ਨੋਟਿਸ ਕਿਹੜੇ ਗੱਲ ਬਣਦੀ।
ਨਹੀਂ ਤੇ ਇਹ ਕਰਕੇ ਇਹਨਾਂ ਦੇ ਨਾਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।